ਇੱਕ ਪੀਰ ਹੋਇਆ ਮਖਦੂਮ, ਤੇ ਉਹ ਜਿਹੜਾ ਪੀਰ ਮਖਦੂਮ ਸੀ ਨਾ, ਉਹ ਸਮੁੰਦਰ ਤੇ ਮਸੱਲਾ ਆਸਣ ਵਿਛਾ ਕੇ ਬੇੜੀ ਵਾਂਗ ਤੋਰ ਲੈਂਦਾ ਸੀ, ਪਰ ਮਨ ਵਿੱਚ ਮਾਣ, ਮੇਰੇ ਵਰਗਾ ਕੌਣ ਹੋ ਸਕਦਾ ਹੈ। ਤੇ ਮਨ ਵਿੱਚ ਆਇਆ ਵੀ ਮੇਰੇ ਵਰਗਾ ਕੋਈ ਹੋ ਸਕਦਾ ਹੈ। ਮੇਰੇ ਗੁਰੂ ਨਾਨਕ ਸਾਹਿਬ ਜੀ ਨੂੰ ਤਰਸ ਆਇਆ ਇਹਦੇ ਤੇ, ਤੇ ਜਦੋਂ ਗਏ ਨੇ ਨਾ, ਇਹਦੇ ਮਨ ਵਿੱਚ ਕਿ ਮੈਂ ਦਿਖਾਵਾਂ ਸ਼ਕਤੀਆਂ। ਗੁਰੂ ਨਾਨਕ ਸਾਹਿਬ ਕਹਿੰਦੇ ਜਾ ਸਮੁੰਦਰ ਦੇ ਵਿੱਚ ਇੱਕ ਜਗ੍ਹਾ ਹੈ, 3 ਦਿਨ ਉੱਥੇ ਠਹਿਰ ਕੇ ਆ। ਮਸੱਲਾ ਵਿਛਾਇਆ, ਬੈਠ ਗਿਆ, ਫੁਰਨਾ ਕੀਤਾ, ਚੱਲ ਪਿਆ, ਬੇੜੀ ਵਾਂਗੂ ਉੱਥੇ ਪਹੁੰਚ ਗਿਆ। ਸ਼ਾਮ ਨੂੰ ਵੀ ਭਗਤ ਆਏ, ਇੱਕੀਵਾਂ ਸੀ, ਇੱਕੀਆਂ ਦਾ ਭੋਜਨ ਆ ਗਿਆ। ਸਵੇਰੇ ਭਗਤ ਚਲੇ ਗਏ। ਇਹਨੇ ਕੀ ਦੇਖਿਆ, ਇੱਕ ਬੇੜਾ ਡੁੱਬ ਰਿਹਾ ਹੈ, ਸ਼ਕਤੀ ਨਾਲ ਬਚਾ ਲਿਆ। ਵਾਹ ਮਖਦੂਮ, ਤੂੰ ਡੁੱਬਦੇ ਬੇੜੇ ਬਚਾ ਸਕਦਾ, ਤੂੰ ਡੁੱਬਦੇ ਬੇੜੇ ਬਚਾ ਸਕਦਾ। ਸ਼ਾਮ ਪਈ, ਭਗਤ ਆਏ, ਇੱਕੀਆਂ ਦਾ ਭੋਜਨ ਆ ਗਿਆ। ਅਗਲੀ ਸਵੇਰ ਭਗਤ ਚਲੇ ਗਏ ਨੇ ਦੇਖਿਆ ਇੱਕ ਮੀਨਾਰ ਡਿੱਗ ਰਿਹਾ, ਉਹ ਬਚਾਇਆ। ਮਨ ਵਿੱਚ ਮੈਂ ਡੁੱਬਦਾ ਬੇੜਾ ਵੀ ਬਚਾ ਸਕਦਾ, ਮੀਨਾਰ ਵੀ ਬਚਾ ਸਕਦਾ, ਮੇਰੇ ਵਰਗਾ ਕੌਣ ਹੈ। ਅੱਜ ਸ਼ਾਮ ਨੂੰ ਕਿਸੇ ਦਾ ਭੋਜਨ ਨਹੀਂ ਆਇਆ। ਉਹ ਜਿਹੜੇ 20 ਭਗਤ ਸੀ, ਡਾਕਟਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਲਿਖਦੇ ਆ, ਉੱਥੇ ਉਹ ਭਗਤ ਵਿਚਾਰ ਕਰਦੇ ਆ ਵੀ ਗੱਲ ਕੀ ਹੈ, ਰੱਬ ਦੀ ਰਜ਼ਾ ਵਿੱਚ ਕਿਹਨੇ ਦਖਲ ਦਿੱਤਾ। ਸਾਰਿਆਂ ਨੂੰ ਪੁੱਛਿਆ, ਕਹਿੰਦੇ ਜੀ ਅਸੀਂ ਤਾਂ ਕੁਝ ਨਹੀਂ ਕੀਤਾ। ਇਹਨੂੰ ਪੁੱਛਿਆ, ਇਹ ਕਹਿੰਦਾ ਮੈਂ ਬੜੇ ਪਰਉਪਕਾਰ ਕੀਤੇ ਆ, ਮੈਂ ਡੁੱਬਦਾ ਬੇੜਾ ਬਚਾਇਆ, ਮੈਂ ਮੀਨਾਰ ਬਚਾਇਆ। ਕਹਿੰਦੇ ਫਿਰ ਤੂੰ ਚਲਾ ਜਾ ਇੱਥੋਂ, ਤੂੰ ਰੱਬ ਦੀ ਰਜ਼ਾ ਵਿੱਚ ਦਖਲ ਦਿੱਤਾ। ਇਹਨੇ ਆਸਣ ਵਿਛਾਇਆ, ਚੱਲਦਾ ਹੀ ਨਹੀਂ। ਉਸ ਵੇਲੇ ਭਗਤ ਆਏ, ਭਾਈ ਗਿਆ ਨਹੀਂ, ਕਹਿੰਦੇ ਮੇਰਾ ਤਾਂ ਆਸਣ ਨਹੀਂ ਚੱਲਦਾ। ਕਹਿੰਦੇ ਗੁਰੂ ਨਾਨਕ ਸਾਹਿਬ ਦਾ ਧਿਆਨ ਧਰ। ਗੁਰੂ ਨਾਨਕ ਸਾਹਿਬ ਦਾ ਧਿਆਨ ਧਰਿਆ ਤੇ ਆਸਣ ਚੱਲ ਪਿਆ। ਧੰਨ ਨਾਨਕ ਤੇਰੀ ਵੱਡੀ ਕਮਾਈ। ਬਾਹਰ ਆਇਆ, ਸਾਹਿਬ ਨੂੰ ਮਿਲਿਆ, ਗੁਰੂ ਨਾਨਕ ਸਾਹਿਬ ਨੂੰ। ਉੱਥੇ ਬਚਨ ਹੋਏ ਨੇ, ਕਿਉਂਕਿ ਇਹਦੇ ਅੰਦਰ ਮੈਂ ਮੇਰੀ ਇੰਨੀ ਸੀ ਕਿ ਮੈਂ ਪੀਰ, ਮੇਰੇ ਵਰਗਾ ਕੌਣ ਹੈ। ਤੇ ਮੇਰੇ ਸਾਹਿਬ ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਉੱਥੇ ਤੂੰ ਦਾ ਨਿਵਾਸ ਨਹੀਂ, ਜਿੱਥੇ ਮੈਂ ਮੇਰੀ ਹੈ ਹਉਮੈ ਹੈ, ਹਉਮੈ ਨਾਮ ਹੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕਠਾਏ। ਜਿੱਥੇ ਹਉਮੈ ਉੱਥੇ ਨਾਮ ਨਹੀਂ, ਜਿੱਥੇ ਨਾਮ ਉੱਥੇ ਹਉਮੈ ਨਹੀਂ। ਇੱਕ ਚੀਜ਼ ਰਹਿਣੀ ਹੈ।
ਕਹਿਣ ਲੱਗਾ ਮੈਂ ਖਾਲੀ ਕਿਉਂ ਹੋ ਗਿਆ? ਮੈਂ ਤਾਂ ਡੁੱਬਦਾ ਬੇੜਾ ਬਚਾਇਆ, ਮੈਂ ਤਾਂ ਮੀਨਾਰ ਬਚਾਇਆ। ਮੇਰੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਡੁੱਬਦਾ ਬੇੜਾ ਬਚ ਜਾਣਾ ਕੋਈ ਮਾੜੀ ਗੱਲ ਨਹੀਂ, ਮੀਨਾਰ ਬਚਣਾ ਮਾੜੀ ਗੱਲ ਨਹੀਂ, ਪਰ ਭੁੱਲ ਕਿੱਥੇ ਹੈ? ਭੁੱਲ ਇਹ ਹੈ ਮਖਦੂਮ, ਐ ਪੀਰ, ਤੂੰ ਜਿਹੜਾ ਕਹਿੰਦਾ ਮੈਂ ਬਚਾਇਆ। ਜੇ ਤੂੰ ਰੱਬ ਨਾਲ ਅੱਲਾ ਨਾਲ ਜੁੜਿਆ ਹੁੰਦਾ ਤੂੰ ਕਹਿਣਾ ਸੀ ਅੱਲਾ ਨੇ ਬਚਾਇਆ। ਫਰਕ ਇਹੀ ਹੈ। ਜਿਹੜੇ ਮਾਲਕ ਨਾਲ ਜੁੜੇ ਹੁੰਦੇ ਆ ਉਹ ਕਿੰਨੇ ਪਰਉਪਕਾਰ ਦੇ ਕਾਰਜ ਕਰਨ, ਉਹ ਨਹੀਂ ਕਹਿੰਦੇ ਮੈਂ ਕੀਤੇ ਮੈਂ ਕੀਤੇ, ਉਹ ਕਹਿੰਦੇ waheguru ਦੇ ਹੁਕਮ 'ਚ ਹੋ ਰਹੇ ਨੇ, ਉਹਦੀ ਕਿਰਪਾ ਨਾਲ ਹੋ ਰਿਹਾ। ਤੂੰ ਕਹਿੰਦਾ ਮੈਂ ਬਚਾਇਆ, ਤੂੰ ਰੱਬ ਨਾਲ ਅੱਲਾ ਨਾਲ ਨਹੀਂ ਜੁੜਿਆ, ਤੂੰ ਤਾਂ ਖਾਲੀ ਹੋ ਗਿਆ। ਜੇ ਤੂੰ ਅੱਲਾ ਨਾਲ waheguru ਨਾਲ ਜੁੜਿਆ ਹੁੰਦਾ ਤੂੰ ਖਾਲੀ ਨਹੀਂ ਸੀ ਹੋਣਾ। ਤੇਰਾ ਹਾਲ ਇਉਂ ਹੈ, ਸੌ ਲਾਮੈ ਦਿਨਾਂ ਕੈ ਰਾਤੀ ਮਿਲਸ ਹੰਸ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। ਫਿਟ ਅਵੇਹਾ ਜੀਵੈ ਜਿਤ ਖਾਏ ਵਧਾਇਆ ਪੇਟ, ਨਾਨਕ ਸੱਚੇ ਨਾਮ ਸਭੋ ਦੁਸ਼ਮਣ ਹੇਤ। ਹੈਰਾਨ ਹੋ ਗਿਆ, ਕਹਿਣ ਲੱਗਾ ਜੀ ਮੈਂ ਕੀ ਕਰਾਂ? ਮਹਾਰਾਜ ਕਹਿੰਦੇ ਜਾ ਬਾਬਾ ਫਰੀਦ ਕੋਲ ਜਾ। ਮਖਦੂਮ ਪੀਰ ਚੱਲਦਾ ਚੱਲਦਾ ਬਾਬਾ ਫਰੀਦ, ਜਿਨ੍ਹਾਂ ਦਾ ਉਸ ਵੇਲੇ ਨਾਂ ਸੀ ਸ਼ੇਖ ਬ੍ਰਹਮ, ਤੇ ਬਾਬਾ ਫਰੀਦ ਜੀ ਦੀ ਗੱਦੀ ਤੇ ਬੈਠਣ ਕਰਕੇ ਬਾਬਾ ਫਰੀਦ, ਸ਼ੇਖ ਬ੍ਰਹਮ ਬਾਬਾ ਫਰੀਦ ਨਾਂ ਹੋਇਆ। ਕਹਿਣ ਲੱਗਾ ਕਿ ਮੇਰੇ ਵਾਸਤੇ ਗੁਰੂ ਨਾਨਕ ਸਾਹਿਬ ਜੀ ਨੇ ਆਹ ਸ਼ਬਦ ਉਚਾਰਨ ਕੀਤਾ। ਸ਼ੇਖ ਬ੍ਰਹਮ ਬਾਬਾ ਫਰੀਦ ਕਹਿਣ ਲੱਗੇ ਵਿਚਾਰ ਕਰੋ, ਉਹ ਆਪ ਪਰਮੇਸ਼ਰ ਨੇ ਜੋ ਤੁਹਾਡੇ ਵਾਸਤੇ ਉਚਾਰਨ ਕੀਤਾ ਤੁਹਾਡੇ ਤੇ ਇਸ ਫਿੱਟ ਬੈਠਦਾ ਹੈ। ਹੰਸ ਦਾ ਕੰਮ ਹੈ ਮਾਣਕ ਮੋਤੀ ਚੁਗਣੇ। ਤੁਹਾਨੂੰ ਗੁਰੂ ਨਾਨਕ ਸਾਹਿਬ ਨੇ ਹੰਸ ਕਿਹਾ, ਪਰ ਕੰਮ ਤੁਸੀਂ ਹੰਸ ਵਾਲੇ ਨਹੀਂ ਕਰਦੇ। ਸੌ ਲਾਮੈ ਦਿਨੈ ਕੈ ਰਾਤੀ ਮਿਲਸ ਹੰਸ, ਸਿਫਤ ਸਲਾਹਣ ਛੱਡ ਕੇ ਕਰੰਗੀ ਬੈਠ ਲੱਗਾ ਹੰਸ। ਕਰੰਗਾਂ ਤੇ ਜਾ ਕੇ ਬਹਿ ਗਿਆ, ਕੰਮ ਗਿਰਝਾਂ ਵਾਲੇ ਕਰਨ ਲੱਗਾ। ਤੂੰ ਹੰਸ ਹੋ ਕੇ ਕੰਮ ਗਿਰਝਾਂ ਵਾਲੇ ਕਰ ਰਿਹਾ। ਹੰਸ ਦਾ ਕੰਮ ਹੈ ਮਾਣਕ ਮੋਤੀ ਗ੍ਰਹਿਣ ਕਰਨਾ, ਤੇ ਜੇ ਹੰਸ ਕਰੰਗਾਂ ਤੇ ਜਾ ਕੇ ਬੈਠ ਜਾਵੇ ਤੇ ਉਹਨੂੰ ਲਾਹਮਾ ਆਉਂਦਾ, ਕਹਿੰਦਾ ਮੈਂ ਤੇ ਸਮਝਿਆ ਨਹੀਂ। ਉੱਥੇ ਮਖਦੂਮ ਪੀਰ ਬਾਬਾ ਫਰੀਦ ਸ਼ੇਖ ਬ੍ਰਹਮ ਨੂੰ ਕਹਿੰਦਾ ਮੇਰੇ ਤੇ ਕਿਰਪਾ ਕਰੋ। ਧਿਆਨ ਨਾਲ ਬੇਨਤੀ ਸਰਵਣ ਕਰਿਆ ਜੇ ਹੁਣ, ਮੇਰੇ ਤੇ ਕਿਰਪਾ ਕਰੋ। ਤੇ ਬਾਬਾ ਫਰੀਦ ਜੀ ਕਹਿੰਦੇ ਮੈਂ ਤੁਹਾਡੇ ਤੇ ਕਿਰਪਾ ਨਹੀਂ ਕਰ ਸਕਦਾ। ਕਹਿੰਦੇ ਕਿਉਂ? ਕਹਿੰਦੇ ਮੇਰੇ ਤੇ ਵੀ ਕਿਰਪਾ ਗੁਰੂ ਨਾਨਕ ਸਾਹਿਬ ਨੇ ਕੀਤੀ ਹੈ। ਕਿਰਪਾ ਗੁਰੂ ਨਾਨਕ ਸਾਹਿਬ ਵੀ ਕਰ ਸਕਦੇ, ਸਮਰੱਥ ਗੁਰੂ।
ਇਸ ਕਰਕੇ ਤੁਸੀਂ ਗੁਰੂ ਨਾਨਕ ਸਾਹਿਬ ਦੀ ਸ਼ਰਨ ਵਿੱਚ ਹੀ ਜਾਓ। ਦੇਖੋ, ਉਹ ਬਾਬਾ ਫਰੀਦ ਜਿਹੜੇ ਸ਼ੇਖ ਬ੍ਰਹਮ ਨੇ ਨਾ, ਉਹ ਕਹਿੰਦੇ ਮੇਰੇ ਤੇ ਵੀ ਕਿਰਪਾ ਗੁਰੂ ਨਾਨਕ ਸਾਹਿਬ ਨੇ ਕੀਤੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਰ ਰਾਖੀ ਮੇਰੀ। ਕਹਿੰਦੇ ਮੈਂ ਕਿਵੇਂ ਲੱਭਾਂ? ਕਹਿੰਦੇ ਲੱਭਣ ਦੀ ਲੋੜ ਨਹੀਂ, ਉਹ ਗਵਾਚੇ ਥੋੜ੍ਹੇ ਨੇ, ਤੂੰ ਯਾਦ ਕਰ, ਆਪਣੇ ਆਪ ਕਿਰਪਾ ਤੇਰੇ ਤੇ ਕਰਨਗੇ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਇਹ ਬੈਠ ਗਿਆ ਮਾਲਕ ਨੂੰ ਯਾਦ ਕਰਦਾ। ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮੱਕੇ ਨੂੰ ਗਏ ਨੇ ਨਾ, ਰਸਤੇ ਵਿੱਚ ਫਿਰ ਇਹ ਤੇ ਕਿਰਪਾ ਕੀਤੀ ਹੈ। ਤੇ ਜਿਹੜਾ ਕਹਿੰਦਾ ਸੀ ਮੈਂ ਪੀਰ ਮੈਂ ਪੀਰ, ਹੁਣ ਕਹਿੰਦਾ ਤੂੰ ਹੀ ਤੂੰ, ਤੂੰ ਹੀ ਤੂੰ, ਮੈਂ ਨਾਹੀ ਪ੍ਰਭ ਸਭ ਕੁਛ ਤੇਰਾ। ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਲੋੜ ਹੈ ਸਮਰੱਥ ਗੁਰੂ ਦੀ ਸਾਧ ਸੰਗਤ ਜੀ।